ਸਤਿ ਸ਼੍ਰੀ ਅਕਾਲ ਸਾਥੀਓ, GNDS academy YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਵੀ। ਸੋ ਸਾਥੀਓ, ਆਪਾਂ ਲੈ ਕੇ ਆਏ ਹਾਂ ਆਪਣੇ ਅੱਜ ਦੇ ਕਰੰਟ ਅਫੇਅਰ। ਜਲਦ ਤੋਂ ਜਲਦ ਕਲਾਸ ਦੇ ਵਿੱਚ ਜੁਆਇਨ ਹੋ ਜਾਓ ਵੀ ਤੇ ਹੋਰ ਸਾਥੀਆਂ ਦੇ ਨਾਲ ਕਲਾਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜੋ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ ਵੀ, ਕਿਰਪਾ ਕਰਕੇ ਕਲਾਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਆਓ ਜੀ, ਕਲਾਸ ਨੂੰ ਆਪਾਂ ਸ਼ੁਰੂ ਕਰੀਏ ਪ੍ਰੋਪਰ ਵੇ ਦੇ ਨਾਲ। ਸੋ ਕਰੰਟ ਅਫੇਅਰਸ ਨੇ ਜੀ ਆਪਣੇ ਅੱਜ ਦੇ। ਵੈਰੀ ਗੁੱਡ ਜੀ। ਤਾਂ ਸਾਥੀਓ, ਤੁਹਾਡੇ ਕਰੰਟ ਅਫੇਅਰਸ ਨੇ ਜਿਹੜੇ international news, national news, banking, award news, defence news, sports news ਤੇ ਜਿਹੜੀਆਂ ਮਤਲਬ ਸਾਇੰਟੀਫਿਕ ਨਿਊਜ਼ ਨੇ ਸਾਇੰਸ ਤੇ ਟੈਕਨੋਲੋਜੀ ਦੇ ਨਾਲ ਰਿਲੇਟਡ, ਉਹ ਵੀ ਆਪਾਂ ਕਵਰ ਕਰਦੇ ਹਾਂ। ਸੋ ਆਓ ਜੀ ਸਾਥੀਓ, ਨਵੰਬਰ ਜਿਹੜਾ ਹੈਗਾ 2025 ਦੇ ਵਿੱਚ UPI ਲੈਣ ਦੇਣ ਦੇ ਵਿੱਚ 23% ਦਾ ਭਾਰੀ ਜਿਹੜਾ ਵਾਧਾ ਹੋ ਗਿਆ, ਯਾਨੀ ਕਿ ਜਿਹੜੀਆਂ ਟ੍ਰਾਂਜੈਕਸ਼ਨ ਸੀਗੀਆਂ ਆਨਲਾਈਨ UPI ਦੇ ਥਰੂ, ਉਹ ਵਧੀਆਂ ਨੇ ਨਵੰਬਰ 2025 ਦੇ ਵਿੱਚ। ਭਾਰਤ ਨੇ ਨਵੰਬਰ 2025 ਦੇ ਵਿੱਚ ਡਿਜੀਟਲ ਭੁਗਤਾਨਾਂ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਪ੍ਰਾਪਤ ਕਰ ਲਿਆ। ਯੂਨੀਫਾਈਡ ਪੇਮੈਂਟਸ ਇੰਟਰਫੇਸ, ਜਿਸ ਨੂੰ ਆਪਾਂ UPI ਕਹਿੰਦੇ ਆ, 28 ਨਵੰਬਰ ਤੱਕ ਕੁੱਲ 24.58 ਲੱਖ ਕਰੋੜ ਦੇ 19 ਬਿਲੀਅਨ ਤੋਂ ਵੱਧ ਲੈਣ ਦੇਣ ਦੇ ਰਿਕਾਰਡ ਆ ਜਿਹੜੇ ਉਹ ਕੀਤੇ ਨੇ। National Payments Corporation of India, ਜਿਸ ਨੂੰ ਆਪਾਂ NPCI ਕਹਿੰਦੇ ਆ ਜੀ, ਇਸ ਦੇ ਅਨੁਸਾਰ ਇਹ ਹੁਣ ਤੱਕ ਦਾ ਸਭ ਤੋਂ ਵੱਧ ਜਾਂ ਕਹਿ ਲਓ ਕਿ ਵੱਡਾ ਰਿਕਾਰਡ ਹੈ। ਨਵੰਬਰ 2024 ਦੇ ਮੁਕਾਬਲੇ ਲੈਣ ਦੇਣ ਦੀ ਗਿਣਤੀ ਦੇ ਵਿੱਚ 23% ਅਤੇ ਮੁੱਲ ਦੇ ਵਿੱਚ ਲਗਭਗ 14% ਜਿਹੜਾ ਵਾਧਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਨਵੰਬਰ 2023 ਦੇ ਮੁਕਾਬਲੇ ਲੈਣ ਦੇਣ ਦੀ ਮਾਤਰਾ ਦਾ ਲਗਭਗ 70% ਅਤੇ ਮੁੱਲ 41% ਜਿਹੜਾ ਹੈਗਾ ਜੀ ਉਹ ਵਧਿਆ, ਯਾਨੀ ਕਿ ਲੋਕ ਨੇ ਜਿਹੜੇ ਉਹ UPI ਟ੍ਰਾਂਜੈਕਸ਼ਨਾਂ ਨੂੰ ਜਿਹੜੇ ਹੈਗੇ ਜ਼ਿਆਦਾ ਮੰਨ ਰਹੇ ਨੇ ਜਾਂ ਕਰ ਰਹੇ ਨੇ। ਤਾਂ ਇਹ ਅੰਕੜਾ ਜਿਹੜਾ ਹੈਗਾ ਆਏ ਸਾਲ ਵੱਧਦਾ ਰਹਿਣਾ ਨੇ। ਠੀਕ ਹੈ ਜੀ। ਤਾਂ ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਵਿਰਾਟ ਕੋਹਲੀ ਨੇ ਸਚਿਨ ਤੇਂਦੁਲਕਰ ਦਾ ਰਿਕਾਰਡ ਤੋੜ ਦਿੱਤਾ ਜੀ, 52ਵਾਂ ਵਨਡੇ ਸੈਂਕੜਾ ਜਿਹੜਾ ਹੈਗਾ ਜੀ ਲਗਾ ਕੇ। ਸੋ 30 ਨਵੰਬਰ 2025 ਨੂੰ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿੱਚ ਰਾਂਚੀ ਦੇ ਵਿੱਚ ਖੇਡੇ ਗਏ ਪਹਿਲੇ ਵਨਡੇ ਮੈਚ ਦੇ ਵਿੱਚ ਵਿਰਾਟ ਕੋਹਲੀ ਨੇ ਆਪਣਾ ਕਰੀਅਰ ਦਾ 52ਵਾਂ ਵਨਡੇ ਸੈਂਕੜਾ ਜਿਹੜਾ ਹੈਗਾ ਜੀ ਉਹ ਲਗਾ ਕੇ ਇਤਿਹਾਸਕ ਮੀਲ ਪੱਥਰ ਕਾਇਮ ਕਰ ਦਿੱਤਾ ਵੀ। ਉਹਨਾਂ ਨੇ ਸਚਿਨ ਤੇਂਦੁਲਕਰ ਦੇ 49 ਵਨਡੇ ਸੈਂਕੜਿਆਂ ਦੇ ਲੰਬੇ ਸਮੇਂ ਤੋਂ ਚੱਲ ਰਹੇ ਰਿਕਾਰਡ ਨੂੰ ਤੋੜ ਦਿੱਤਾ ਅਤੇ ਵਨਡੇ ਕ੍ਰਿਕਟ ਦੇ ਵਿੱਚ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਸੈਂਕੜੇ ਲਗਾਉਣ ਵਾਲੇ ਬੱਲੇਬਾਜ਼ ਜਿਹੜੇ ਉਹ ਬਣ ਚੁੱਕੇ ਨੇ। ਸੋ ਜਦੋਂ ਸਚਿਨ ਤੇਂਦੁਲਕਰ ਰਿਟਾਇਰ ਹੋਏ ਸੀ, ਉਹਨਾਂ ਨੇ ਰਿਟਾਇਰਮੈਂਟ ਦੇ ਦੌਰਾਨ ਹੀ ਕਿਹਾ ਸੀ ਕਿ ਜਿਹੜਾ ਮੇਰਾ ਰਿਕਾਰਡ ਹੈ ਉਹ ਜਾਂ ਤਾਂ ਵਿਰਾਟ ਕੋਹਲੀ ਤੋੜ ਸਕਦਾ ਤੇ ਜਾਂ ਫਿਰ ਰੋਹਿਤ ਸ਼ਰਮਾ। ਸੋ ਵਿਰਾਟ ਕੋਹਲੀ ਤੇ ਉਹਨਾਂ ਨੇ ਜ਼ਿਆਦਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਵਿਰਾਟ ਕੋਹਲੀ ਤੇ ਉਹਨਾਂ ਨੇ ਜ਼ਿਆਦਾ ਮਤਲਬ ਜਿਹੜਾ ਹੈਗਾ ਕਿਹਾ ਸੀ, ਕਿਉਂਕਿ ਉਹਨਾਂ ਦੇ ਕੋਲ ਵੀ ਸਮਾਂ ਬਹੁਤ ਹੈ ਤੇ ਇਹ ਮੇਰਾ ਰਿਕਾਰਡ ਆ ਜਿਹੜਾ ਉਹ ਤੋੜ ਸਕਦੇ ਨੇ। ਸੋ ਇਸ ਤਰ੍ਹਾਂ ਵਿਰਾਟ ਕੋਹਲੀ ਨੇ ਜਿਹੜਾ ਹੈਗਾ ਉਹ ਰਿਕਾਰਡ ਤੋੜ ਦਿੱਤਾ ਜੀ ਤੇ ਉਹ ਵਿਸ਼ਵ ਦੇ ਕ੍ਰਿਕਟ ਦੇ ਮਹਾਨ ਖਿਡਾਰੀਆਂ ਦੇ ਵਿੱਚੋਂ ਉਹਨਾਂ ਨੂੰ ਹੋਰ ਉੱਚਾ ਕਰਦੀ ਹੈ। ਅੱਗੇ ਹੈਗਾ ਜੀ ਤੁਹਾਡਾ, ਪ੍ਰਧਾਨ ਮੰਤਰੀ ਮੋਦੀ ਨੇ ਵੀ ਰਾਏਪੁਰ ਦੇ ਵਿੱਚ 60ਵੇਂ ਡੀਜੀਪੀ ਆਈਜੀਪੀ ਕਾਨਫਰੰਸ ਦੀ ਪ੍ਰਧਾਨਗੀ ਕੀਤੀ ਹੈ ਵੀ। ਨਵੰਬਰ 29, 2025 ਨੂੰ ਮੋਦੀ ਸਾਹਿਬ ਨੇ ਜਿਹੜਾ ਹੈਗਾ ਜੀ ਛੱਤੀਸਗੜ੍ਹ ਦੀ ਰਾਜਧਾਨੀ ਨਇਆ ਰਾਏਪੁਰ ਤੇ ਆਈਆਈਐਮ ਕੈਂਪਸ ਦੇ ਵਿੱਚ ਆਯੋਜਿਤ 60ਵਾਂ ਆਲ ਇੰਡੀਆ ਡੀਜੀਪੀ ਆਈਜੀਪੀ ਕਾਨਫਰੰਸ ਦਾ ਉਦਘਾਟਨ ਕੀਤਾ। ਇਸ ਦੌਰਾਨ ਇਹ ਕਾਨਫਰੰਸ ਵਿਕਸਿਤ ਭਾਰਤ ਸੁਰੱਖਿਅਤ ਭਾਰਤ ਦੇ ਥੀਮ ਦੇ ਨਾਲ ਸਾਥੀਓ ਜਿਹੜਾ ਹੈਗਾ ਭਾਰਤ ਦੇ ਅੰਦਰੂਨੀ ਸੁਰੱਖਿਆ ਦੇ ਪੁਨਰਗਠਨ ਵੱਲ ਇੱਕ ਮਹੱਤਵਪੂਰਨ ਪਹਿਲ ਮੰਨੀ ਜਾਂਦੀ ਹੈ। ਤਾਂ ਇਹ ਸਾਲਾਨਾ ਰਾਸ਼ਟਰੀ ਕਾਨਫਰੰਸ ਇੰਟੈਲੀਜੈਂਸ ਬਿਊਰੋ, ਠੀਕ ਹੈ ਜੀ, ਜਿਸ ਨੂੰ ਆਪਾਂ ਆਈਈਬੀ ਕਹਿੰਦੇ ਆ ਵੀ, ਉਹਦੇ ਦੁਆਰਾ ਆਯੋਜਿਤ ਕੀਤੀ ਗਈ ਸੀ, ਜੋ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਸਾਥੀਓ ਕੰਮ ਕਰਦੀ ਹੈ। ਇਸ ਤਰ੍ਹਾਂ ਵਿਸ਼ਵ ਪੱਧਰ ਤੇ ਭਾਰਤੀ ਕੌਫੀ ਦਾ ਉਭਾਰ, ਠੀਕ ਹੈ ਜੀ, ਭਾਰਤ ਦੇ ਵਿੱਚ ਇਸ ਵੇਲੇ ਲਗਭਗ 4.91 ਲੱਖ ਹੈਕਟੇਅਰ ਰਕਬੇ ਦੇ ਵਿੱਚ ਕੌਫੀ ਦੀ ਜਿਹੜੀ ਕਾਸ਼ਤ ਹੈ ਉਹ ਕੀਤੀ ਜਾਂਦੀ ਹੈ ਸਾਥੀਓ, ਮੁੱਖ ਤੌਰ ਤੇ ਪੱਛਮੀ ਅਤੇ ਪੂਰਬੀ ਘਾਟਾਂ ਦੇ ਵਿੱਚ ਛਾਂ ਅਤੇ ਵਾਤਾਵਰਨ ਅਨੁਕੂਲ ਪ੍ਰਣਾਲੀਆਂ ਦੇ ਅਧੀਨ। ਭਾਰਤ ਅੱਜ ਦੁਨੀਆ ਦਾ ਕੌਫੀ ਦੇ ਵਿੱਚ ਉਤਪਾਦਨ ਦੇ ਵਿੱਚ ਜਿਹੜਾ ਹੈਗਾ ਸੱਤਵਾਂ ਸਥਾਨ ਜਿਹੜਾ ਰੱਖਦਾ ਹੈ, ਸੱਤਵੇਂ ਸਥਾਨ ਤੇ ਹੈ। ਵਿਸ਼ਵ ਉਤਪਾਦਨ ਦੇ ਵਿੱਚ ਲਗਭਗ 3.5% ਯੋਗਦਾਨ ਜਿਹੜਾ ਹੈਗਾ ਇਹ ਪਾਉਂਦਾ ਭਾਰਤ। ਦੇਸ਼ ਦੀ ਲਗਭਗ 70% ਕੌਫੀ 128 ਦੇਸ਼ਾਂ ਨੂੰ ਨਿਰਯਾਤ ਕੀਤੀ ਜਾਂਦੀ ਹੈ ਜੀ, ਜਿਸ ਦੇ ਨਾਲ ਇਹ ਵਿਦੇਸ਼ੀ ਮੁਦਰਾ ਕਮਾਈ ਦਾ ਇੱਕ ਵੱਡਾ ਸਰੋਤ ਬਣ ਜਾਂਦੀ ਹੈ। ਕਰਨਾਟਕ, ਕੇਰਲ, ਤਾਮਿਲਨਾਡੂ ਭਾਰਤ ਦੇ ਵਿੱਚ ਪ੍ਰਮੁੱਖ ਉਤਪਾਦਕ ਰਾਜ ਹੈ ਕੌਫੀ ਦੇ, ਜੋ ਕੁੱਲ ਦਾ ਲਗਭਗ 96% ਯੋਗਦਾਨ ਜਿਹੜਾ ਹੈਗਾ ਉਹ ਪਾਉਂਦੇ ਆ। ਇਸ ਤਰ੍ਹਾਂ ਸਾਥੀਓ ਤੁਹਾਡਾ ਅੱਗੇ ਆ ਗਿਆ ਜੀ, ਭਾਰਤ ਨੇ ਸਭ ਤੋਂ ਵੱਧ ਵੋਟਾਂ ਦੇ ਨਾਲ ਆਈਐਮਓ ਕੌਂਸਲ ਚੋਣ ਹੈ ਜਿਹੜੀ ਉਹ ਫੇਰ ਜਿੱਤ ਲਈ ਹੈ, ਠੀਕ ਹੈ ਜੀ। ਤਾਂ ਨਵੰਬਰ 28, 2025 ਨੂੰ ਇੱਕ ਮਹੱਤਵਪੂਰਨ ਕੂਟਨੀਤਿਕ ਅਤੇ ਸਮੁੰਦਰੀ ਮੀਲ ਪੱਥਰ ਪ੍ਰਾਪਤ ਕੀਤਾ ਗਿਆ, ਜਦੋਂ ਇਸ ਨੂੰ ਅੰਤਰਰਾਸ਼ਟਰੀ ਸਮੁੰਦਰੀ ਸੰਗਠਨ ਆਈਐਮਓ ਦੇ ਸ਼੍ਰੇਣੀ ਬੀ ਦੀ ਕੌਂਸਲ ਦੇ ਦੁਆਰਾ ਚੁਣਿਆ ਗਿਆ। ਭਾਰਤ ਨੇ 169 ਵੈਧ ਵੋਟਾਂ ਦੇ ਵਿੱਚੋਂ 154 ਪ੍ਰਾਪਤ ਵੋਟਾਂ ਕਰ ਲਈਆਂ ਤੇ ਇਸ ਸ਼੍ਰੇਣੀ ਦੇ ਵਿੱਚ ਸਭ ਤੋਂ ਵੱਧ ਹਨ। ਇਹ ਭਾਰਤ ਦਾ ਲਗਾਤਾਰ ਦੂਜਾ ਕਾਰਜਕਾਲ ਹੈ ਜੀ, ਜੋ ਵਿਸ਼ਵ ਦੇ ਵਿੱਚ ਸਮੁੰਦਰੀ ਭਾਈਚਾਰੇ ਦੇ ਵਿੱਚ ਇਸ ਦੀ ਵੱਧਦੀ ਪ੍ਰਤਿਸ਼ਠਾ ਦੀ ਅਗਵਾਈ ਨੂੰ ਦਰਸਾਉਂਦਾ ਹੈ। ਉਸ ਤੋਂ ਅੱਗੇ ਆ ਗਿਆ ਜੀ ਤੁਹਾਡਾ ਚੀਨ ਦਾ ਆਰਕਟਿਕ ਐਕਸਪ੍ਰੈਸ ਰਸਤਾ ਜਿਹੜਾ ਹੈਗਾ ਜੀ ਉਹ ਖੁੱਲ ਚੁੱਕਿਆ। ਭਾਰਤ ਨੇ ਆਪਣੇ ਸਮੁੰਦਰੀ ਗਲਿਆਰਿਆਂ ਨੂੰ ਮਜ਼ਬੂਤ ਕਰਨ ਦੀ ਕਿਉਂ ਲੋੜ ਹੈ? ਤਾਂ ਦੂਰ ਸੰਚਾਰ ਵਿਭਾਗ DOT ਨਵੰਬਰ 29, 2025 ਨੂੰ ਦੂਰ ਸੰਚਾਰ ਸਾਈਬਰ ਸੁਰੱਖਿਆ ਸੋਧ ਨਿਯਮ 2025 ਦੇ ਤਹਿਤ ਇੱਕ ਪ੍ਰਮੁੱਖ ਤੇ ਮਹੱਤਵਪੂਰਨ ਨਿਯਮ ਨੂੰ ਸੂਚਿਤ ਕੀਤਾ ਜੀ। ਇਸ ਨਵੇਂ ਨਿਯਮ ਦੇ ਅਨੁਸਾਰ ਸਾਥੀਓ WhatsApp, Telegram ਅਤੇ ਅਰਾਟਾਈ ਵਰਗੇ ਸਾਰੇ ਮੈਸੇਜਿੰਗ ਐਪ ਹੁਣ ਉਪਭੋਗਤਾ ਦੇ ਸਰਗਰਮ ਸਿਮ ਕਾਰਡ ਦੇ ਨਾਲ ਹਮੇਸ਼ਾ ਦੇ ਲਈ ਲਿੰਕ ਰਹਿਣ ਦੀ ਲੋੜ ਹੋਵੇਗੀ। ਮਤਲਬ ਜੇ ਤੁਹਾਡਾ ਸਿਮ ਬੰਦ ਹੈ, ਠੀਕ ਹੈ ਜੀ, ਤਾਂ ਉਹ ਤੁਹਾਡਾ WhatsApp ਵੀ ਬੰਦ ਹੋ ਜਾਇਆ ਕਰੇਗਾ। ਸਿਮ ਤੁਹਾਡਾ ਵਰਕਿੰਗ ਕੰਡੀਸ਼ਨ 'ਚ ਹੋਣਾ ਚਾਹੀਦਾ, ਫਿਰ ਹੀ ਤੁਹਾਡਾ WhatsApp ਵਗੈਰਾ ਚੱਲੂਗਾ ਸਾਰੇ ਮੈਸੇਜਿੰਗ ਐਪ ਤੇ। ਇਸੇ ਤਰ੍ਹਾਂ ਜੇ ਤੁਸੀਂ ਮੰਨ ਲਓ ਕੋਈ ਲੈਪਟਾਪ ਵਗੈਰਾ ਸਾਥੀਓ, ਠੀਕ ਹੈ, ਉਹਦੇ ਵਿੱਚ WhatsApp install ਕੀਤਾ ਹੋਇਆਗਾ ਆਪਣੇ ਲੈਪਟਾਪ ਵਗੈਰਾ ਦੇ ਵਿੱਚ, ਠੀਕ ਹੈ, ਜਾਂ PC ਵਗੈਰਾ ਦੇ ਵਿੱਚ, ਤਾਂ ਉਹ ਵੀ ਹਰ 2 ਘੰਟੇ ਦੇ ਬਾਅਦ ਜਿਹੜਾ ਹੈਗਾ ਲੌਗ ਆਊਟ ਹੋ ਜਾਇਆ ਕਰੇਗਾ, ਤਾਂ ਉਸਨੂੰ ਫਿਰ ਤੁਸੀਂ ਲੌਗਇਨ ਕਰਨਾ ਹੋਇਆ ਕਰੇਗਾ, ਤਾਂ ਉਹ ਆਟੋਮੈਟਿਕਲੀ ਲੌਗ ਆਊਟ ਹੋ ਜਾਇਆ ਕਰੇਗਾ, ਠੀਕ ਹੈ ਜੀ, ਕਿਉਂਕਿ ਉਹਨੂੰ ਤੁਸੀਂ 2 ਘੰਟੇ ਜੇਕਰ ਯੂਜ਼ ਨਹੀਂ ਕਰਦੇ ਤਾਂ। ਇਸ ਤਰ੍ਹਾਂ ਇਹ ਇੱਕ ਵੱਡੀ ਅਪਡੇਟ ਆ ਵੀ ਤੁਹਾਡੇ WhatsApp user ਸਭ ਦੇ ਲਈ। ਅੱਗੇ ਹੈ ਜੀ, ਰੋਹਿਤ ਸ਼ਰਮਾ ਨੇ ਵਨਡੇ ਕ੍ਰਿਕਟ ਦੇ ਵਿੱਚ ਸਭ ਤੋਂ ਵੱਧ ਛੱਕੇ ਲਗਾ ਕੇ ਇਤਿਹਾਸ ਰਚ ਦਿੱਤਾ ਹੈ। ਭਾਰਤੀ ਕ੍ਰਿਕਟ ਟੀਮ ਦੇ ਕਪਤਾਨ ਤੇ ਮਹਾਨ ਸਲਾਮੀ ਬੱਲੇਬਾਜ਼ ਰੋਹਿਤ ਸ਼ਰਮਾ ਨੇ 30 ਨਵੰਬਰ 2025 ਨੂੰ ਰਾਂਚੀ ਦੇ ਵਿੱਚ ਖੇਡੇ ਗਏ ਭਾਰਤ ਅਤੇ ਦੱਖਣੀ ਅਫਰੀਕਾ ਦੇ ਵਿਚਕਾਰ ਪਹਿਲੇ ਵਨਡੇ ਦੇ ਵਿੱਚ ਇੱਕ ਨਵਾਂ ਵਿਸ਼ਵ ਰਿਕਾਰਡ ਬਣਾਇਆ। ਉਹਨਾਂ ਨੇ ਸਾਥੀਓ ਇੱਕ ਦਿਨ ਅੰਤਰਰਾਸ਼ਟਰੀ ODI cricket ਇਤਿਹਾਸ ਦੇ ਵਿੱਚ ਸਭ ਤੋਂ ਵੱਧ ਛੱਕੇ ਲਗਾਉਣ ਵਾਲੇ ਬੱਲੇਬਾਜ਼ ਆ ਜਿਹੜੇ ਬਣ ਗਏ ਨੇ। ਹੋਰ ਇਤਿਹਾਸਕ ਕਾਰਨਾਮਾ ਕੀਤਾ। ਇਸ ਦੇ ਨਾਲ ਹੀ ਰੋਹਿਤ ਸ਼ਰਮਾ ਨੇ ਆਪਣੇ ਛੱਕਿਆਂ ਦੀ ਗਿਣਤੀ ਹੈ ਜਿਹੜੀ ਉਹ 352 ਤੱਕ ਪਹੁੰਚਾ ਦਿੱਤੀ ਹੈ। ਟੋਟਲ ਉਹਨਾਂ ਨੇ ਆਪਣੇ ਵਨਡੇ ਕੈਰੀਅਰ ਦੇ ਵਿੱਚ 352 ਛੱਕੇ ਲਗਾ ਦਿੱਤੇ ਨੇ ਜੀ, ਜਿਸ ਦੇ ਨਾਲ ਸਾਥੀਓ ਪਾਕਿਸਤਾਨ ਦੇ ਮਹਾਨ ਆਲਰਾਊਂਡਰ ਸ਼ਾਹਿਦ ਅਫਰੀਦੀ ਦੇ 351 ਛੱਕੇ ਦਾ ਰਿਕਾਰਡ ਹੈ ਜਿਹੜਾ ਉਹ ਟੁੱਟ ਚੁੱਕਿਆ। ਉਸ ਤੋਂ ਅੱਗੇ ਹੈ ਜੀ ਤੁਹਾਡਾ ਨਾਗਾਲੈਂਡ ਰਾਜ ਦਿਵਸ 2025, ਠੀਕ ਹੈ ਜੀ, ਸਥਾਪਨਾ ਦਿਵਸ, ਸੁੰਦਰ ਉੱਤਰ ਪੂਰਬੀ ਰਾਜ ਦਾ ਇਤਿਹਾਸ। ਸੋ ਨਾਗਾਲੈਂਡ ਨੇ 1 ਦਸੰਬਰ 2025 ਨੂੰ ਰਾਜ ਦਿਵਸ ਮਨਾਇਆ ਜੀ, ਜੋ ਕਿ ਇਤਿਹਾਸਕ ਤਰੀਕ ਨੂੰ ਦਰਸਾਉਂਦਾ। 1963 ਦੇ ਵਿੱਚ ਨਾਗਾਲੈਂਡ ਭਾਰਤੀ ਸੰਘ ਦਾ 16ਵਾਂ ਰਾਜ ਜਿਹੜਾ ਬਣਿਆ ਸੀ। ਇਸੇ ਦੌਰਾਨ ਸਾਥੀਓ ਜਿਹੜਾ ਹੈਗਾ ਤੁਹਾਡਾ, ਹਾਂਜੀ ਇੱਕ ਮਿੰਟ ਵੀ, ਤਾਂ 16ਵਾਂ ਰਾਜ ਬਣਿਆ ਸੀ ਵੀ, ਤੇ ਇਹ ਨਾਗਾਲੈਂਡ ਦੀ ਰਾਜਨੀਤਿਕ ਆਜ਼ਾਦੀ ਤੇ ਅਮੀਰ ਸੱਭਿਆਚਾਰ ਦਾ ਮਾਣ ਹੈ ਜਿਹੜਾ ਉਹਦਾ ਜਸ਼ਨ ਮਨਾਉਂਦਾ ਹੈ। ਰਾਜ ਬਣਨ ਦੀ ਪ੍ਰਕਿਰਿਆ 1962 ਦੇ ਵਿੱਚ ਪਾਸ ਹੋਏ ਸਾਥੀਓ, 1962 ਦੇ ਵਿੱਚ ਪਾਸ ਹੋਏ ਨਾਗਾਲੈਂਡ ਦੇ ਜਿਹੜੇ, ਇਹਨੂੰ ਕੀ ਹੋਇਆ ਬਈ, ਹਾਂਜੀ, ਨਾਗਾਲੈਂਡ ਦੇ ਜਿਹੜੇ ਰਾਜ ਐਕਟ ਦੇ ਨਾਲ ਸ਼ੁਰੂ ਹੋਈ ਸੀ। ਆਜ਼ਾਦੀ ਤੋਂ ਬਾਅਦ ਜਿਹੜਾ ਸਾਥੀਓ ਹੈਗਾ ਕਿ 1950 ਦੇ ਦਹਾਕੇ ਦੇ ਵਿੱਚ ਜਿਹੜਾ ਨਾਗਾ ਰਾਸ਼ਟਰਵਾਦੀ ਅੰਦੋਲਨ ਹੈ ਜਿਹੜਾ ਅਤੇ ਖੁਦਮੁਖਤਿਆਰੀ ਦੀਆਂ ਮੰਗਾਂ ਤੇਜ਼ ਹੋ ਗਈਆਂ ਸੀ। ਇਸੇ ਦੌਰਾਨ ਨਤੀਜੇ ਦੇ ਵਜੋਂ 1960 ਦੇ ਵਿੱਚ ਕੇਂਦਰ ਸਰਕਾਰ ਨੇ ਨਾਗਾ ਨੇਤਾਵਾਂ ਦੇ ਨਾਲ ਇੱਕ ਸਮਝੌਤਾ ਕੀਤਾ, ਜਿਸ ਦੇ ਤਹਿਤ ਨਾਗਾਲੈਂਡ ਨੂੰ ਜਿਹੜਾ ਹੈਗਾ ਪੂਰੇ ਰਾਜ ਦਾ ਦਰਜਾ ਉਹ ਮਿਲ ਗਿਆ ਵੀ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਤੁਹਾਡਾ ਨਵੰਬਰ 2025 ਦੇ ਵਿੱਚ ਆਪਣੇ MCQ ਆ ਗਏ ਵੀ। 2025 ਦੇ ਵਿੱਚ ਸਾਥੀਓ ਭਾਰਤੀ UPI ਕਿੰਨੇ ਲੈਣ ਦੇਣ ਦਾ ਜਿਹੜਾ ਰਿਕਾਰਡ ਆ ਉਹ ਦਰਜ ਕੀਤਾ ਗਿਆ, ਤਾਂ 19 ਬਿਲੀਅਨ ਤੋਂ ਵੱਧ ਲੈਣ ਦੇਣ ਜਿਹੜਾ ਹੈਗਾ UPI ਦੇ ਥਰੂ ਹੋਇਆ।
ਭਾਰਤ ਨੇ 2025 ਨਵੰਬਰ ਦੇ ਵਿੱਚ UPI ਦਾ ਰਿਕਾਰਡ ਜਿਹੜਾ ਹਾਸਲ ਕੀਤਾ ਹੈ, ਜਿਹੜਾ ਕਿ 23% ਅਤੇ 14% ਦਾ ਵਾਧਾ ਦਰਸਾਉਂਦਾ ਵੀ। ਇਸੇ ਤਰ੍ਹਾਂ ਵਿਰਾਟ ਕੋਹਲੀ ਦੇ ਅੰਤਰਰਾਸ਼ਟਰੀ ਸੈਂਕੜਿਆਂ ਦੀ ਕੁੱਲ ਗਿਣਤੀ ਹੁਣ 83 ਹੋ ਚੁੱਕੀ ਹੈ ਜੀ, ਟੋਟਲ ਵਨਡੇ ਤੇ ਟੈਸਟ ਨੂੰ ਮਿਲਾ ਕੇ। 30 ਨਵੰਬਰ 2025 ਨੂੰ ਰਾਂਚੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਪਹਿਲੇ ਵਨਡੇ ਮੈਚ ਦੇ ਵਿੱਚ 52ਵਾਂ ਵਨਡੇ ਸੈਂਕੜਾ ਲਗਾ ਕੇ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਕਰਤਾ। ਸਚਿਨ ਤੇਂਦੁਲਕਰ ਦੇ 49 ਸੈਂਕੜਿਆਂ ਦਾ ਰਿਕਾਰਡ ਆ ਜਿਹੜਾ ਉਹ ਤੋੜ ਦਿੱਤਾ ਜੀ। ਵਨਡੇ ਕ੍ਰਿਕਟ ਦੇ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲੇ ਬੱਲੇਬਾਜ਼ ਜਿਹੜੇ ਹੈਗੇ ਨੇ ਉਹ ਬਣ ਚੁੱਕੇ ਨੇ। ਕਿਹੜੀ ਸੰਸਥਾ DGP IGP conference ਆਯੋਜਿਤ ਕਰਦੀ ਹੈ? ਤਾਂ ਖੁਫੀਆ ਬਿਊਰੋ, ਜਿਹਨੂੰ ਆਪਾਂ IB ਕਹਿੰਦੇ ਹਾਂ, ਠੀਕ ਹੈ ਜੀ। ਤਾਂ ਇਹ ਸਾਥੀਓ ਜਿਹੜਾ ਹੈਗਾ 60ਵੇਂ ਆਲ ਇੰਡੀਆ DGP IGP conference ਦੇ ਉਦਘਾਟਨ ਹੋਇਆ, ਜਿਸ ਦੇ ਥੀਮ ਹੈ ਜੀ ਵਿਕਸਿਤ ਭਾਰਤ ਸੁਰੱਖਿਅਤ ਭਾਰਤ। ਥੀਮ ਦੇ ਨਾਲ ਭਾਰਤ ਦੀ ਅੰਦਰੂਨੀ ਸੁਰੱਖਿਆ ਨੂੰ ਅੱਗੇ ਵਧਾਉਣ ਦੇ ਲਈ ਇੱਕ ਮਹੱਤਵਪੂਰਨ ਜਿਹੜਾ ਕਦਮ ਸੀਗਾ। ਕਾਫੀ ਉਤਪਾਦਨ ਦੇ ਲਈ ਭਾਰਤ ਦਾ ਵਿਸ਼ਵ ਦੇ ਵਿੱਚ ਸਥਾਨ ਜਿਹੜਾ ਹੈਗਾ ਸਾਥੀਓ ਸੱਤਵਾਂ। 4.91 ਲੱਖ ਹੈਕਟੇਅਰ ਰਕਬੇ ਦੇ ਵਿੱਚੋਂ ਕਾਫੀ ਦੀ ਕਾਸ਼ਤ ਕੀਤੀ ਜਾਂਦੀ ਹੈ ਤੇ ਜਿਸ ਦੇ ਨਾਲ ਹੀ ਜਿਹੜਾ ਹੈਗਾ ਵਿਸ਼ਵ ਦੇ ਵਿੱਚ 3.5% ਦਾ ਯੋਗਦਾਨ ਜਿਹੜਾ ਭਾਰਤ ਉਹ ਪਾਉਂਦਾ ਹੈ ਤੇ ਸੱਤਵਾਂ ਸਥਾਨ ਦੁਨੀਆ ਭਰ ਦੇ ਵਿੱਚ ਜਿਹੜਾ ਹੈਗਾ ਜੀ ਕਾਫੀ ਨੂੰ ਪੈਦਾ ਕਰਨ ਵਾਲੇ ਦੇਸ਼ਾਂ ਦੇ ਵਿੱਚ ਭਾਰਤ ਦਾ। ਉਸ ਤੋਂ ਅੱਗੇ ਆ ਗਿਆ ਜੀ, IMO ਕਿਸ ਸੰਸਥਾ ਦੀ ਇੱਕ ਵਿਸ਼ੇਸ਼ ਏਜੰਸੀ ਹੈ? ਤਾਂ ਸਾਥੀਓ IMO ਸੰਯੁਕਤ ਰਾਸ਼ਟਰ, ਜਿਹਨੂੰ ਆਪਾਂ UN ਕਹਿੰਦੇ ਆ ਜੀ, ਉਸ ਦੀ ਇੱਕ ਜਿਹੜੀ ਹੈਗੀ ਆ ਸੰਸਥਾ ਹੈਗੀ। 2025 ਦੇ ਵਿੱਚ ਇਹ ਮਤਲਬ ਜਿਹੜਾ ਕੂਟਨੀਤਿਕ ਸਮੁੰਦਰੀ ਮੀਲ ਪੱਥਰ ਜਿਹੜਾ ਪ੍ਰਾਪਤ ਹੁੰਦਾ ਤੇ ਅੰਤਰਰਾਸ਼ਟਰੀ ਸਮੁੰਦਰੀ ਸੰਗਠਨ IMO ਦੀ ਸ਼੍ਰੇਣੀ B ਦੀ ਕੌਂਸਲ ਦੇ ਲਈ ਦੁਬਾਰਾ ਚੁਣਿਆ ਗਿਆ। ਭਾਰਤ ਨੇ 169 ਦੇ ਵਿੱਚੋਂ 154 ਵੋਟਾਂ ਪ੍ਰਾਪਤ ਕੀਤੀਆਂ ਜੀ। ਇਸੇ ਤਰ੍ਹਾਂ ਸਾਥੀਓ ਇਹ ਭਾਰਤ ਦਾ ਲਗਾਤਾਰ ਦੂਜਾ ਕਾਰਜਕਾਲ ਹੈ, ਇਸ ਦੇ ਵਿੱਚ ਵਿਸ਼ਵ ਵਿਆਪੀ ਸਮੁੰਦਰੀ ਸਾਖ ਅਤੇ ਲੀਡਰਸ਼ਿਪ ਦੀ ਪੁਸ਼ਟੀ ਕਰਦਾ ਹੈ। ਅੱਗੇ ਆ ਗਿਆ ਜੀ ਤੁਹਾਡਾ ਪ੍ਰਸ਼ਨ, 29 ਨਵੰਬਰ 2025 ਨੂੰ ਦੂਰ ਸੰਚਾਰ ਵਿਭਾਗ DOT ਦੇ ਦੁਆਰਾ ਸੂਚਿਤ ਕੀਤੇ ਗਏ ਨਵੇਂ ਨਿਯਮ ਦਾ ਅਧਿਕਾਰਿਤ ਨਾਮ ਸਾਥੀਓ ਜਿਹੜਾ ਹੈਗਾ ਦੂਰ ਸੰਚਾਰ ਸਾਈਬਰ ਸੁਰੱਖਿਆ ਸੋਧ ਨਿਯਮ 2025। ਤਾਂ ਜਿਹਨੂੰ ਆਪਾਂ ਕਹਿੰਦੇ ਹਾਂ ਜੀ ਦੂਰ ਸੰਚਾਰ ਵਿਭਾਗ DOT 29 ਨਵੰਬਰ 2025 ਨੂੰ ਦੂਰ ਸੰਚਾਰ ਸਾਈਬਰ ਸੁਰੱਖਿਆ ਸੋਧ ਨਿਯਮ 2025 ਦੇ ਤਹਿਤ ਮਹੱਤਵਪੂਰਨ ਨਿਯਮਾਂ ਨੂੰ ਸੂਚਿਤ ਕਰਦਾ ਹੈ। ਅੱਗੇ ਹੈ ਜੀ, ਰੋਹਿਤ ਸ਼ਰਮਾ ਨੇ ਵਨਡੇ ਦੇ ਵਿੱਚ ਸਭ ਤੋਂ ਵੱਧ 352 ਛੱਕੇ ਲਗਾ ਕੇ ਵਿਸ਼ਵ ਦੇ ਖਿਡਾਰੀ ਸ਼ਾਹਿਦ ਅਫਰੀਦੀ ਦਾ ਰਿਕਾਰਡ ਜਿਹੜਾ ਉਹ ਤੋੜਿਆ। ਠੀਕ ਹੈ ਜੀ, 352 ਛੱਕੇ ਹੋ ਗਏ ਤੇ ਅਫਰੀਦੀ ਦੇ ਸੀਗੇ ਵੀ 351 ਛੱਕੇ। ਤਾਂ ਨਾਗਾਲੈਂਡ ਦੀ ਆਰਥਿਕਤਾ ਦਾ ਮੁੱਖ ਆਧਾਰ ਕੀ ਹੈ ਜੀ? 90% ਆਬਾਦੀ ਨਿਰਭਰ ਕਰਦੀ ਹੈ ਤਾਂ ਹੈ ਜੀ ਖੇਤੀਬਾੜੀ। ਠੀਕ ਹੈ ਜੀ, 1 ਦਸੰਬਰ 2025 ਨੂੰ 62ਵਾਂ ਰਾਜ ਦਿਵਸ ਜਿਹੜਾ ਨਾਗਾਲੈਂਡ ਨੇ ਮਨਾਇਆ। 1963 ਦੇ ਵਿੱਚ ਭਾਰਤੀ ਸੰਘ ਦਾ 16ਵਾਂ ਰਾਜ ਨਾਗਾਲੈਂਡ ਬਣਦਾ।
ਇਸ ਦੇ ਦਿਨ ਹੀ ਨਾਗਾ ਰਾਜਨੀਤਿਕ ਖੁਦਮੁਖਤਿਆਰੀ ਅਤੇ ਸੱਭਿਆਚਾਰਕ ਏਕਤਾ ਨੂੰ ਦਰਸਾਉਂਦਾ ਜੀ, ਜਿਸ ਦੇ ਲਈ ਨਾਗਾਲੈਂਡ ਰਾਜ ਐਕਟ 1962 ਅਤੇ 60 ਕੇਂਦਰ ਨਾਗਾ ਸਮਝੌਤੇ ਦਾ ਰਾਹ ਜਿਹੜਾ ਹੈਗਾ ਉਹ ਪੱਧਰਾ ਕਰਦੇ ਸੀ। ਇਸੇ ਤਰ੍ਹਾਂ ਸਾਥੀਓ, ਤੁਹਾਡੇ ਵਨ ਲਾਈਨਰ ਆ ਗਏ। ਨਵੰਬਰ 2025 ਦੇ ਵਿੱਚ UPI ਲੈਣ ਦੇਣ ਦਾ ਕੁੱਲ ਮੁੱਲ ਕਿੰਨਾ ਜੀ? 24.58 ਲੱਖ ਕਰੋੜ। ਨਵੰਬਰ 2024 ਦੇ ਮੁਕਾਬਲੇ ਨਵੰਬਰ 2025 ਦੇ ਵਿੱਚ UPI ਲੈਣ ਦੇਣ ਦੀ ਗਿਣਤੀ ਦੇ ਵਿੱਚ ਕਿੰਨਾ ਪ੍ਰਤੀਸ਼ਤ ਵਾਧਾ ਹੋਇਆ ਬਈ? ਤਾਂ 23%। ਵਿਰਾਟ ਕੋਹਲੀ ਨੇ ਆਪਣਾ 52ਵਾਂ ਇੱਕ ਰੋਜ਼ਾ ਸੈਂਕੜਾ ਲਗਾ ਕੇ ਸਚਿਨ ਤੇਂਦੁਲਕਰ ਦੇ 49 ਸੈਂਕੜਿਆਂ ਦਾ ਰਿਕਾਰਡ ਹੈ ਜਿਹੜਾ ਉਹ ਤੋੜ ਦਿੱਤਾ ਹੈ। ਵਿਰਾਟ ਕੋਹਲੀ ਨੇ ਰਾਂਚੀ ਦੇ ਵਿੱਚ ਕਿਸ ਦੇਸ਼ ਦੇ ਵਿਰੁੱਧ ਜਿਹੜਾ ਹੈਗਾ ਆਪਣਾ ਇੱਕ ਰੋਜ਼ਾ ਸੈਂਕੜਾ ਲਗਾਇਆ? ਤਾਂ ਦੱਖਣੀ ਅਫਰੀਕਾ ਦੇ ਵਿਰੁੱਧ। ਪ੍ਰਧਾਨ ਮੰਤਰੀ ਮੋਦੀ ਨੇ ਕਿਸ ਸ਼ਹਿਰ ਦੇ ਵਿੱਚ 60ਵੇਂ ਆਲ ਇੰਡੀਆ DGP IGP conference ਦੀ ਪ੍ਰਧਾਨਗੀ ਕੀਤੀ ਹੈ? ਤਾਂ ਨਇਆ ਰਾਏਪੁਰ, ਛੱਤੀਸਗੜ੍ਹ ਸਾਥੀਓ। ਇਸੇ ਤਰ੍ਹਾਂ ਵਿਸ਼ਵ ਕਾਫੀ ਉਤਪਾਦਨ ਦੇ ਵਿੱਚ ਭਾਰਤ ਦਾ ਕੀ ਸਥਾਨ ਹੈ ਜੀ? ਤਾਂ ਸੱਤਵਾਂ ਵੀ। ਤਾਂ IMO council ਚੋਣਾਂ ਦੇ ਵਿੱਚ ਭਾਰਤ ਨੂੰ ਸਭ ਤੋਂ ਵੱਧ ਵੋਟਾਂ ਜਿਹੜੀਆਂ 154 ਵੋਟਾਂ ਪ੍ਰਾਪਤ ਕੀਤੀਆਂ, ਤਾਂ ਸ਼੍ਰੇਣੀ B ਦੇ ਵਿੱਚ ਲਈ ਦੁਬਾਰਾ ਚੁਣਿਆ ਗਿਆ। ਦੂਰ ਸੰਚਾਰ ਵਿਭਾਗ ਦੇ ਵਿੱਚ ਸਿਮ ਲਿੰਕਿੰਗ ਜਿਹੜਾ ਅਨੁਸਾਰ ਨਵੇਂ ਨਿਯਮ ਨੇ ਜਿਹੜੇ ਉਹ ਤੈਅ ਹੋ ਗਏ ਨੇ, ਤਾਂ ਇਹ ਹਰ ਸਾਥੀਓ 6 ਘੰਟਿਆਂ ਦੇ ਬਾਅਦ ਜਿਹੜਾ ਹੈਗਾ ਐਪ ਤੋਂ ਲੌਗਆਊਟ ਹੋ ਜਾਵੇਗਾ, ਜੇਕਰ ਤੁਸੀਂ ਸਿਮ ਉਹਦੇ ਨਾਲ ਲਿੰਕ ਨਹੀਂ ਕੀਤਾ ਹੋਇਆ। ਰੋਹਿਤ ਸ਼ਰਮਾ ਨੇ ਇੱਕ ਰੋਜ਼ਾ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਛੱਕੇ 352 ਲਗਾਏ ਆ, ਤਾਂ ਸ਼ਾਹਿਦ ਅਫਰੀਦੀ ਦੇ 351 ਛੱਕਿਆਂ ਦਾ ਰਿਕਾਰਡ ਆ ਜਿਹੜਾ ਉਹ ਤੋੜਿਆ ਜੀ। ਨਾਗਾਲੈਂਡ ਕਿਸ ਇਤਿਹਾਸਕ ਸਾਲ ਦੇ ਵਿੱਚ ਭਾਰਤੀ ਸੰਘ ਦਾ 16ਵਾਂ ਰਾਜ ਬਣਿਆ? ਤਾਂ 1963 ਦੇ ਵਿੱਚ। ਸੋ ਸਾਥੀਓ, ਇਹ ਸੀਗੇ ਆਪਣੇ ਅੱਜ ਦੇ ਕਰੰਟ ਅਫੇਅਰਸ, ਠੀਕ ਹੈ ਜੀ। ਇਸੇ ਤਰ੍ਹਾਂ ਤੁਹਾਨੂੰ ਇਹ ਫਾਈਲ ਹੈ ਜਿਹੜੀ ਆਪਣੇ Google Play Store ਤੇ ਐਪ ਹੈ GNDS Academy, daily ਉਹਦੇ ਉੱਪਰ ਅਪਲੋਡ ਹੋ ਜਾਂਦੀ ਹੈ, ਤਾਂ ਉੱਥੋਂ ਵੀ ਮਿਲ ਜਾ ਕਰੂਗੀ, ਤਾਂ ਉੱਥੋਂ ਤੁਸੀਂ ਉਸ ਫਾਈਲ ਦੇ ਕੋਰਸ ਨੂੰ ਪੂਰੇ ਨੂੰ ਬਾਏ ਕਰ ਸਕਦੇ ਹੋ। ਉਸ ਫੀਸ ਦੇ ਵਿੱਚ ਤੁਹਾਨੂੰ ਇੱਕ ਸਾਲ ਦੇ ਲਈ ਕਰੰਟ ਅਫੇਅਰ ਹੈ ਜਿਹੜੇ ਉਹ ਮਿਲਦੇ ਰਹਿਣਗੇ। ਸੋ ਇਹਦੇ ਨਾਲ ਨਾਲ ਤੁਹਾਨੂੰ ਇਹੀ ਕਰੰਟ ਅਫੇਅਰਸ ਨੇ ਜਿਹੜੇ ਇੰਗਲਿਸ਼ ਲੈਂਗੁਏਜ ਦੇ ਵਿੱਚ ਵੀ ਹੁੰਦੇ ਨੇ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤਾਂ ਸਾਰਾ ਕੰਟੈਂਟ ਇਸੇ ਤਰ੍ਹਾਂ ਵਨ ਲਾਈਨਰ ਵੀ ਤੁਹਾਨੂੰ ਇੰਗਲਿਸ਼ ਦੇ ਵਿੱਚ ਹੀ ਮਿਲਦੇ ਨੇ ਇੱਥੇ, ਠੀਕ ਹੈ ਜੀ। ਤਾਂ ਤੁਹਾਨੂੰ MCQ ਜਿਹੜੇ ਹੈਗੇ ਨੇ ਇੰਗਲਿਸ਼ ਦੇ ਵਿੱਚ ਵੀ ਮਿਲਦੇ ਨੇ। ਸੋ ਸਾਡੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਲਾਸ ਨੂੰ ਲਾਈਕ, ਸ਼ੇਅਰ ਤੇ ਹੋਰ ਸਾਥੀਆਂ ਦੇ ਨਾਲ ਸਾਂਝਾ ਵੀ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ। Google Play Store ਤੇ ਸਾਥੀਓ ਆਪਣੀ ਅਫੀਸ਼ੀਅਲੀ ਐਪ GNDS Academy ਪਈ ਹੈ, ਉੱਥੋਂ ਤੁਸੀਂ ਡਾਊਨਲੋਡ ਕਰਕੇ ਉੱਥੋਂ ਆਪਣੀ ਪਸੰਦੀਦਾ ਕੋਈ ਵੀ ਕੋਰਸ ਬਾਏ ਕਰ ਸਕਦੇ ਹੋ। ਸੋ thanks for watching. ਫਿਰ ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ, 1 ਵਜੇ ਪੰਜਾਬੀ ਦੀ ਕਲਾਸ, 4:30 ਵਜੇ ਹਿਸਟਰੀ ਦੀ ਕਲਾਸ ਤੇ 8 ਵਜੇ ਪੋਲਿਟੀ ਦੀ ਕਲਾਸ। Thanks for watching.